ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਸਿੰਪਲ ਕਾਟਨ ਦੀ ਕੁੜਤੀ ਦੀ ਕਟਿੰਗ ਕਰਾਂਗੇ। ਇਹ ਵਾਲੇ ਨਾਪ ਦੀ ਜੀ ਪਹਿਲਾਂ ਵੀ ਆਪਣੀ ਜਿਹੜੀ ਵੀਡੀਓ ਹੈਗੀ ਚੈਨਲ ਤੇ ਰਿਪੀਟ ਕੀਤੀ ਹੋਈ ਹੈਗੀ। ਇਹਦੇ ਬਾਰੇ ਜੀ ਆਪਾਂ ਤੁਹਾਨੂੰ ਅੱਜ ਸਾਰਾ ਕੁਝ ਤੀਰੇ ਬਾਰੇ ਸਮਝਾਵਾਂਗੇ। ਕਈ ਮੇਰੀਆਂ ਭੈਣਾਂ ਨੂੰ ਤੀਰੇ ਦੀ ਕਟਿੰਗ ਕਰਨ 'ਚ ਤੇ ਪਿਛਲੇ ਗਲੇ ਦੀ ਕਟਿੰਗ ਕਰਨ 'ਚ ਪ੍ਰੋਬਲਮ ਆ ਰਹੀ ਹੈ ਵੀ ਉਹ ਸਾਰੀ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਤੀਰਾ ਰੱਖਣਾਗਾ ਆਪਾਂ, ਕਿੱਦਾਂ ਆਪਾਂ ਬੈਕ ਗਲੇ ਦੀ ਕਟਿੰਗ ਕਰਨੀ ਹੈਗੀ। ਦੇਖੋ ਜੀ, ਇਹ ਕਮੀਜ਼ ਆਪਣਾ ਪਹਿਲਾਂ ਆਪਣੀ ਇਹਦੀ ਲੰਬਾਈ ਚੌੜਾਈ ਲਾਹੀ ਹੋਈ ਹੈਗੀ। ਵੀਹ ਇੰਚ ਇਹਦਾ ਘੇਰਾ ਤਿਆਰ ਆ। ਦੇਖੋ ਜੀ, ਆਪਾਂ ਚਾਰ ਇੰਚ ਐਕਸਟਰਾ ਲਿਆਗਾ, ਚੌਵੀ ਇੰਚ ਤੇ ਆਪਾਂ ਕਟਿੰਗ ਕੀਤੀ ਹੈਗੀ। ਤੇ ਇਕਤਾਲੀ ਇੰਚ ਜੀ ਆਪਣੀ ਕੁੜਤੀ ਤਿਆਰ ਆ ਗਈ। ਨੀਚੇ ਨੂੰ ਲੰਬਾਈ ਇਹਦੀ ਇਕਤਾਲੀ ਇੰਚ ਤਿਆਰ ਆ ਤੇ ਚਾਰ ਇੰਚ ਹੀ ਆਪਾਂ ਪੰਤਾਲੀ ਤੇ ਕਟਿੰਗ ਕੀਤੀ ਆ, ਚਾਰ ਇੰਚ ਹੀ ਆਪਾਂ ਨੀਚੇ ਨੂੰ ਲਿਆਗਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਐਦਾਂ ਫੋਲਡ ਕਰ ਲੈਣਾ ਚਾਰ ਤਹਿਾਂ 'ਚ, ਐਦਾਂ ਫੋਰ ਫੋਲਡਿੰਗ ਹੋ ਜਾਣੀ ਹੈ ਇਹਦੀ। ਸਾਰੀਆਂ ਤਹਿਾਂ ਆਪਸ 'ਚ ਜੀ ਬਰਾਬਰ ਮਿਲੀਆਂ ਹੋਣੀਆਂ ਚਾਹੀਦੀਆਂ ਨੇ। ਆਹ ਦੇਖੋ ਜੀ, ਕਮੀਜ਼ ਦੀ ਆਪਾਂ ਤਹਿ ਵੀ ਲਾ ਲਈ ਕਟਿੰਗ ਕਰਨ ਵਾਸਤੇ, ਆਪਣੀ ਜਿਹੜਾ ਕਮੀਜ਼ ਹੈਗਾ ਉਹ ਰੈਡੀ ਹੈਗਾ। ਹੁਣ ਆਪਾਂ ਸਭ ਤੋਂ ਪਹਿਲਾਂ ਲੰਬਾਈ ਤੇ ਚੌੜਾਈ ਲਾਹੀ ਦੀ ਹੁੰਦੀ ਆ, ਉਹ ਤੁਹਾਨੂੰ ਦੱਸਤੀ ਵੀ ਇੰਨੀ ਲੰਬਾਈ ਵਧਾ ਕੇ ਰੱਖਣੀ ਹੈ, ਇੰਨੀ ਚੌੜਾਈ ਵਧਾ ਕੇ ਰੱਖਣੀ ਆ। ਹੁਣ ਸਭ ਤੋਂ ਪਹਿਲਾਂ ਆਪਾਂ ਕਰਨੀ ਆ ਜੀ ਤੀਰੇ ਦੀ ਕਟਿੰਗ। ਦੇਖੋ, ਮੈਨੂੰ ਕਈ ਮੈਸੇਜ ਆ ਰਹੇ ਨੇ ਵੀ ਦੀਦੀ ਤੀਰੇ ਦੀ ਕਟਿੰਗ ਵੀ ਕਿੰਨਾ ਤੀਰਾ ਰੱਖਣਾ, ਜੇ ਇੰਨਾ ਤੀਰਾ ਹੋਵੇ ਤਾਂ ਬੈਕ ਨੈਕ ਦੀ ਕਟਿੰਗ ਕਿੰਨੀ ਕਰਨੀ ਆ। ਦੇਖੋ ਜੀ, ਜੇ ਆਪਣਾ ਤੀਰਾ ਮਤਲਬ ਕਿ ਗਲਾ ਗਾ ਉਹ ਚਾਰ ਇੰਚ ਤੱਕ ਤਿਆਰ ਆ, ਇੱਕ ਦੋ ਤਿੰਨ ਚਾਰ, ਜਿੰਨਾ ਗਲਾ ਛੋਟਾ ਹੈਗਾ ਓਨਾ ਜਿਹੜਾ ਆਪਣਾ ਤੀਰਾ ਗਾ ਉਹ ਸੱਤ ਇੰਚ ਤੇ ਕਟਿੰਗ ਹੋਊਗੀ ਤੀਰੇ ਦੀ। ਪਹਿਲਾਂ ਮੇਰੀ ਸਪੈਸ਼ਲ ਵੀਡੀਓ ਵੀ ਪਾਈ ਹੋਈ ਹੈ, ਕਿਉਂਕਿ ਜਦੋਂ ਗਲਾ ਛੋਟਾ ਹੁੰਦਾ ਤਾਂ ਕੱਪੜੇ ਨੂੰ ਜ਼ਿਆਦਾ ਖੁੱਲ੍ਹ ਨਹੀਂ ਪੈਂਦੀ ਹੈਗੀ ਗਲੇ ਨਾਲ, ਤਾਂ ਜਿਹੜੇ ਆਪਣੇ ਮੋਢੇ ਨੇ ਉਹ ਕਸੇ ਰਹਿੰਦੇ ਨੇ, ਉਹਦੇ ਲਈ ਆਪਾਂ ਨੂੰ ਤੀਰਾ ਵਧਾ ਕੇ ਰੱਖਣਾ ਪੈਂਦਾ। ਜਿੱਦਾਂ ਜੀ ਮੈਂ ਆਪਦੇ ਤੀਰੇ ਦੀ ਐਗਜ਼ਾਮਪਲ ਦਿੰਨੀ ਆ, ਇੱਕ ਮੋਢੇ ਤੋਂ ਦੂਸਰੇ ਮੋਢੇ ਤੱਕ ਨਾਪ ਲਿਆ, ਮੇਰਾ ਤੀਰਾ ਜੀ ਪੰਦਰਾਂ ਇੰਚ ਆ ਗਿਆ। ਆਪਾਂ ਨਾਰਮਲ, ਜਦੋਂ ਮੈਂ ਨਾਰਮਲ ਕਮੀਜ਼ ਦੀ ਕਟਿੰਗ ਕਰਦੀ ਆ, ਦੋ ਇੰਚ ਆਪਾਂ ਘਟਾ ਕੇ ਰੱਖਣਾ ਹੁੰਦਾ। ਦੇਖੋ ਜੀ, ਤੇਰਾਂ ਆ ਗਿਆ, ਤੇਰਾਂ ਦਾ ਅੱਧ ਹੋ ਗਿਆ ਜੀ ਸਾਢੇ ਛੇ ਇੰਚ। ਮੈਂ ਆਪਦੇ ਤੀਰੇ ਦੀ ਕਟਿੰਗ ਸਾਢੇ ਛੇ ਇੰਚ ਤੇ ਦੋ ਇੰਚ ਘਟਾ ਕੇ ਕਰਦੀ ਹੈਗੀ। ਠੀਕ ਆ ਜੀ, ਜੇ ਤੁਸੀਂ ਬੈਂਡ ਨੈਕ ਰੈਡੀ ਕਰਨਾ ਤਾਂ ਮੈਂ ਆਪਦੇ ਜਿਹੜੇ ਤੀਰੇ ਦੀ ਕਟਿੰਗ ਆ ਸਾਢੇ ਸੱਤ ਅੱਠ ਇੰਚ ਤੱਕ ਕਰਦੀ ਆ। ਠੀਕ ਆ ਜੀ, ਜੇ ਤੁਸੀਂ ਤਿੰਨ ਜਿਨ੍ਹਾਂ ਜਿਨ੍ਹਾਂ ਦੇ ਜੀ ਉੱਨੀ ਵੀਹ ਇੱਕੀ ਬਾਈ ਇੰਚ ਬ੍ਰੈਸਟ ਆ ਜੀ, ਉਹਨਾਂ ਨੇ ਤੇਰਾਂ ਤਿੰਨ ਇੰਚ ਸੱਚ ਤਿੰਨ ਇੰਚ ਚਾਰ ਇੰਚ ਗਲੇ ਦੀ ਪਿਛਲੀ ਜਿਹੜੀ ਲੰਬਾਈ ਆ ਉਹ ਪਾਉਣੀ ਹੈਗੀ, ਤਾਂ ਤੁਸੀਂ ਜਿਹੜੀ ਤੀਰੇ ਦੀ ਕਟਿੰਗ ਆ ਉਹ ਸੱਤ ਇੰਚ ਤੇ ਕਰਨੀ ਆ। ਜਿੱਦਾਂ ਜਿਹੜਾ ਆਪਾਂ ਅੱਜ ਕਮੀਜ਼ ਕਟਿੰਗ ਕਰਨਾ, ਇਹਦੀ ਆਪਾਂ ਜਿਹੜੀ ਗਲੇ ਦੀ ਲੰਬਾਈ ਆਪਾਂ ਸਾਢੇ ਪੰਜ ਛੇ ਰੱਖਾਂਗੇ। ਠੀਕ ਆ ਜੀ, ਆਪਾਂ ਇਹਨਾਂ ਦਾ ਤੀਰਾ ਰੱਖਣਾਗਾ ਸਾਢੇ ਛੇ ਇੰਚ।
ਤੇ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦੀ ਹਾਂ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਜੇ ਇੱਦਾਂ ਨਹੀਂ ਸਮਝ ਆਉਂਦਾ ਤਾਂ ਜਿਹੜਾ ਕਮੀਜ਼ ਤੁਹਾਡੇ ਬਿਲਕੁਲ ਠੀਕ ਆਗਾ ਵੀ ਹਾਂਜੀ ਇਹ ਕਮੀਜ਼ ਦੇ ਆਪਣੇ ਮੋਢੇ ਵੀ ਨਹੀਂ ਡਿੱਗਦੇ ਹੈਗੇ ਤੇ ਆਪਣੀ ਕੋਈ ਮਤਲਬ ਤੀਰੇ ਨੂੰ ਖਿੱਚ ਨਹੀਂ ਪੈਂਦੀ ਹੈਗੀ, ਉਹ ਕਮੀਜ਼ ਨੂੰ ਜੀ ਤੁਸੀਂ ਐਦਾਂ ਰੱਖ ਲਓ। ਦੇਖੋ ਐਦਾਂ ਨਹੀਂ ਰੱਖਣਾ, ਆਹ ਗਲੇ ਬਿਲਕੁਲ ਐਦਾਂ ਵੀ ਆਹ ਦੇਖੋ, ਆਹ ਮੋਢੇ ਵੀ ਸਿੱਧੇ, ਇਧਰੋਂ ਵੀ ਮੋਢਾ ਵੀ ਸਿੱਧਾ, ਆਹ ਸਾਰੇ ਸਿੱਧੇ, ਠੀਕ ਆ ਜੀ। ਆ ਗਲੇ 'ਚ ਕੋਈ ਸੈਂਟਰ 'ਚ ਵਲ ਨਹੀਂ ਪੈਂਦਾ, ਗਲਾ ਦੇਖੋ ਬਿਲਕੁਲ ਠੀਕ ਆ। ਫਿਰ ਤੁਸੀਂ ਕੀ ਕਰਨਾ, ਜ਼ਿਆਦਾ ਉਲਝਣਾਂ 'ਚ ਪੈਣ ਦੀ ਜ਼ਰੂਰਤ ਨਹੀਂ, ਆਪਾਂ ਤੀਰੇ ਨੂੰ ਨਾਪ ਲੈਣਾ। ਆਪਾਂ ਤੀਰਾ ਨਾਪਣਾ ਕਿੱਦਾਂ ਗਾ, ਅੱਧਾ ਇੰਚ ਇੱਧਰ ਬਾਹਰ ਰੱਖਣਾ। ਆਹ ਆਪਣੀ ਸਿਲਾਈ ਆ, ਦੇਖੋ ਆਹ ਸਿਲਾਈ ਆ ਨਾ, ਇਹ ਇੰਨਾ ਅੱਧਾ ਇੰਚ ਆਪਣੀ ਸਿਲਾਈ 'ਚ ਆਇਆ ਹੋਇਆ ਨਾ ਤੀਰਾ, ਇਹ ਜਿਹੜਾ ਸਿਲਾਈ 'ਚ ਆਇਆ ਹੋਇਆ ਆਪਾਂ ਇੰਚੀ ਟੇਪ ਦੇ ਨਾਲ ਮਿਣਨਾ ਗਾ। ਆਹ ਸਿਲਾਈ ਤੋਂ ਅੱਧਾ ਇੰਚ ਆਪਾਂ ਇੰਚੀ ਟੇਪ ਬਾਹਰ ਰੱਖਣਾ। ਐਦਾਂ ਹੀ ਜੀ ਅੱਧਾ ਇੰਚ ਦੇਖੋ ਇੱਥੇ ਆਪਾਂ ਬਾਹਰ ਰੱਖਿਆ ਗਾ, ਅੱਧਾ ਇੰਚ ਬਾਹਰ ਸਿਲਾਈ ਤੋਂ। ਇਹ ਕਿੰਨਾ ਆਇਆ ਜੀ, ਤੇਰਾਂ ਇੰਚ ਆਇਆ ਗਾ। ਇਹ ਤੇਰਾਂ ਦਾ ਅੱਧ ਹੋ ਗਿਆ ਸਾਢੇ ਛੇ ਇੰਚ, ਜਾਣੀ ਇਹ ਜਿਨ੍ਹਾਂ ਦਾ ਸੂਟ ਆ ਉਹਨਾਂ ਦਾ ਤੀਰਾ ਸਾਢੇ ਛੇ ਇੰਚ ਕਟਿੰਗ ਹੋਊਗੀ, ਠੀਕ ਆ ਜੀ। ਜੇ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਦੱਸਿਆ ਉੱਦਾਂ ਸਮਝ ਨਹੀਂ ਆਉਂਦਾ ਤਾਂ ਤੁਸੀਂ ਐਦਾਂ ਕਟਿੰਗ ਕਰ ਸਕਦੇ ਹੋਗੇ, ਠੀਕ ਆ ਜੀ। ਅੱਧਾ ਅੱਧਾ ਇੰਚ ਜਿਹੜਾ ਸਿਲਾਈ 'ਚ ਆਇਆ ਹੋਇਆ ਆਪਾਂ ਇੰਚੀ ਟੇਪ ਨੂੰ ਬਾਹਰ ਰੱਖ ਕੇ ਮਿਣਨਾ ਗਾ। ਆ ਦੇਖੋ ਇੰਚੀ ਟੇਪ ਆਪਾਂ ਇੱਥੋਂ ਵੀ ਅੱਧਾ ਇੰਚ ਬਾਹਰ ਰੱਖਿਆ ਤੇ ਇੱਥੋਂ ਵੀ ਇੰਚੀ ਟੇਪ ਬਾਹਰ ਰੱਖਿਆ। ਆ ਦੇਖੋ ਜੀ, ਹੁਣ ਆਪਾਂ ਸਾਢੇ ਛੇ ਇੰਚ ਇੱਥੇ ਨਿਸ਼ਾਨ ਲਾ ਲੈਣਾ। ਸਾਢੇ ਛੇ ਇੰਚ ਤੇ ਮਾਰਕ ਕਰ ਲਿਆ, ਸਾਢੇ ਛੇ ਇੰਚ ਤੇ ਕਰ ਲਿਆ। ਹੁਣ ਆਪਾਂ ਨੀਚੇ ਨੂੰ ਸਾਢੇ ਸੱਤ ਇੰਚ ਆਪਾਂ ਮੋਢੇ ਦੀ ਕਟਾਈ ਕਰਨੀ ਆ। ਆ ਲਓ ਜੀ, ਸਾਢੇ ਸੱਤ ਇੰਚ ਆਪਾਂ ਮੋਢੇ ਦੀ ਕਟਾਈ ਕਰਤੀ। ਜਿੰਨਾ ਆਪਾਂ ਇੱਥੋਂ ਤੀਰਾ ਲਿਆ ਉਦੋਂ ਅੱਧਾ ਇੰਚ ਜੀ ਆਪਾਂ ਇੱਥੇ ਘਟਾ ਕੇ ਰੱਖਣਾ। ਆਪਾਂ ਉੱਪਰ ਸਾਢੇ ਛੇ ਲਿਆ ਸੀ, ਨੀਚੇ ਆਪਾਂ ਛੇ ਲਵਾਂਗੇ। ਆ ਦੇਖੋ ਜੀ, ਇੱਦਾਂ ਆਪਾਂ ਇੱਕ ਬਾਕਸ ਰੈਡੀ ਕਰ ਲੈਣਾ। ਹੁਣ ਆਪਾਂ ਪਾਵਾਂਗੇ ਜੀ ਉੱਪਰ ਅੱਧੇ ਇੰਚ ਦੀ ਕਾਟ। ਅੱਜ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਇਹ ਕਾਟ ਕਿਉਂ ਪਾਉਣੀ ਹੈ। ਇਹ ਕਾਟ ਦੇਖੋ ਭੈਣੇ ਆਪਾਂ ਤਾਂ ਕਰਕੇ ਪਾਈ ਜਾਂਦੀ ਆ, ਜੇ ਆਪਾਂ ਇਹ ਕਾਟ ਨਹੀਂ ਪਾਵਾਂਗੇ ਤਾਂ ਜਿਹੜੀ ਆਪਣੀ ਆ ਮੋਢੇ ਵਾਲੀ ਆ ਹਿੱਸਾ ਹੁੰਦਾਗਾ, ਆਪਣੀ ਕਮੀਜ਼ ਦਾ ਆਹ ਵਾਲਾ ਹਿੱਸਾ ਹੁੰਦਾ, ਦੇਖੋ ਆਹ ਵਾਲਾ ਹਿੱਸਾ ਹੁੰਦਾ, ਇਹਦੇ ਵਿੱਚ ਦੇਖੋ ਆਹ ਕਾਟ ਇੱਧਰ ਨੂੰ ਨੀਚੇ ਨੂੰ ਪਾਈ ਹੋਈ ਹੈ। ਜੇ ਨਹੀਂ ਪਾਵਾਂਗੇ, ਕਾਟ ਨਹੀਂ ਪਾਈ ਹੋ, ਇਹ ਐਦਾਂ ਉੱਪਰ ਨੂੰ ਰਹੂਗਾ, ਇਹਦੇ ਵਿੱਚ ਫਲਾਵਟ ਰਹੂਗੀ ਤੇ ਜਿਹੜੇ ਆਪਣੇ ਇੱਥੇ ਫਲਾਵਟ ਰਹੂਗੀ, ਢਿੱਲ ਰਹੂਗੀ, ਤਾਂ ਆਪਣੇ ਮੋਢੇ ਨੀਚੇ ਨੂੰ ਡਿੱਗਣਗੇ, ਠੀਕ ਹੈ ਜੀ। ਇਸ ਕਰਕੇ ਇਹ ਅੱਧਾ ਇੰਚ ਦੀ ਕਾਟ ਪਾਉਣੀ ਹਰ ਇੱਕ ਸੂਟ 'ਚ ਤੇ ਹਰ ਇੱਕ ਨਾਪ 'ਚ ਜ਼ਰੂਰੀ ਹੁੰਦੀ ਹੈਗੀ। ਹੁਣ ਆਪਾਂ ਇਹਨੂੰ ਇੱਦਾਂ ਤਿਰਛੀ ਲਾਈਨ ਮਾਰ ਦੇਣੀ ਹੈ।
ਆ ਲਓ ਜੀ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਜੀ ਮੋਢੇ ਦੀ ਕਾਟ। ਜਿਹੜੀ ਫਰੰਟ ਵਾਲੀ ਆ, ਇਹ ਪਾਉਣੀ ਆ ਦੇਖੋ ਜੀ ਇੱਕ ਇੰਚ ਤੇ, ਤੇ ਜਿਹੜੀ ਪਿਛਲੀ ਹੈਗੀ ਇਹ ਪਾਵਾਂਗੇ ਜੀ ਆਪਾਂ ਦੋ ਇੰਚ ਤੇ, ਠੀਕ ਹੈ ਜੀ। ਹੁਣ ਇਹਨਾਂ ਦਾ ਬ੍ਰੈਸਟ ਦਾ ਨਾਪ ਹੈਗਾ ਗਾ ਵੀਹ ਇੰਚ, ਠੀਕ ਹੈ ਜੀ। ਵੀਹ ਦਾ ਅੱਧ ਹੋ ਗਿਆ ਦਸ ਇੰਚ। ਆਪਾਂ ਇੱਥੇ ਦਸ ਇੰਚ ਤੇ ਨਿਸ਼ਾਨ ਲਾ ਲਿਆ ਤੇ ਹੁਣ ਆਪਾਂ ਇਹਦਾ ਚਾਰ ਇੰਚ ਦਾ ਹਾਫ ਕਰ ਲੈਣਾ। ਚਾਰ ਦਾ ਅੱਧਾ ਆ ਗਿਆ ਜੀ ਦੋ ਇੰਚ। ਚਾਹੇ ਤੁਸੀਂ ਐਦਾਂ ਕਰ ਲਓ, ਚਾਹੇ ਤੁਸੀਂ ਇੰਚੀ ਟੇਪ ਨੂੰ ਐਦਾਂ ਫੋਲਡ ਕਰਕੇ ਨਿਸ਼ਾਨ ਲਾ ਲਓ। ਜਿੰਨਾ ਇੱਥੇ ਆ ਗਿਆ ਉਨਾ ਹੀ ਜੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਤੇ ਜਿਹੜੀ ਪਿਛਲੇ ਗਲੇ ਦੀ ਕਟਾਈ ਹੈਗੀ, ਮੋਢੇ ਦੀ ਕਾਟ ਆ, ਇਹ ਆਪਾਂ ਪਾਵਾਂਗੇ ਜੀ ਪੰਜ ਇੰਚ ਤੇ, ਠੀਕ ਆ ਜੀ। ਆ ਪੰਜ ਇੰਚ ਤੇ ਲੱਗ ਗਈ। ਹੁਣ ਆਪਾਂ ਤੁਹਾਨੂੰ ਗਲਾਈ ਪਾ ਕੇ ਦਿਖਾਉਣੇ ਆ ਵੀ ਗਲਾਈ ਕਿੱਦਾਂ ਪਾਉਣੀ ਆ। ਆ ਲਓ ਜੀ, ਆ ਪੈ ਗਈ ਫਰੰਟ ਵਾਲੀ ਗਲਾਈ ਤੇ ਆ ਪੈ ਗਈ ਜੀ ਪਿਛਲੀ ਗਲਾਈ, ਠੀਕ ਆ ਜੀ। ਆ ਪਿਛ ਆਪਣੇ ਪਿਛਲੇ ਮੋਢੇ ਦੀ ਕਾਟ ਆ ਗਈ, ਆ ਅੱਗੇ ਵਾਲੇ ਮੋਢੇ ਦੀ ਕਾਟ ਆ ਗਈ, ਠੀਕ ਆ ਜੀ। ਹੁਣ ਆਪਾਂ ਇਸ ਤੋਂ ਬਾਅਦ ਨੈਕਸਟ ਸਟੈਪ ਹੁੰਦਾ ਆਪਾਂ ਰੱਖਣੀ ਆ ਜੀ ਸਾਈਡ ਸਿਲਾਈ। ਇਹਨਾਂ ਦੀ ਸਾਈਡ ਸਿਲਾਈ ਰੱਖਣੀ ਹੈ ਜੀ ਆਪਾਂ ਬਾਈ ਇੰਚ। ਦੇਖੋ ਬਾਈ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਦਾ ਹਾਫ ਕਰਨਾਗਾ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ ਇੰਚ। ਆ ਜੀ ਆਪਣਾ ਹੋ ਗਿਆ ਚੈਸਟ ਦਾ ਨਿਸ਼ਾਨ, ਆ ਹੋ ਗਿਆ ਦੇਖੋ ਜੀ ਆਪਣਾ ਕਮਰ ਦਾ ਨਿਸ਼ਾਨ, ਆ ਹੋ ਗਿਆ ਜੀ ਆਪਣਾ ਹਿੱਪ ਦਾ ਨਿਸ਼ਾਨ। ਲਓ ਜੀ, ਹੁਣ ਆਪਾਂ ਰੱਖਣੀ ਹੈ ਜੀ ਕਮਰ। ਕਮਰ ਹੈਗੀ ਹੈ ਜੀ ਇਹਨਾਂ ਦੀ ਸਤਾਰਾਂ ਇੰਚ, ਠੀਕ ਹੈ ਜੀ। ਦੇਖੋ ਕਮਰ ਹੈਗੀ ਹੈ ਇਹਨਾਂ ਦੀ ਸਤਾਰਾਂ ਇੰਚ, ਸਤਾਰਾਂ ਦਾ ਅੱਧ ਹੋ ਗਿਆ ਸਾਢੇ ਅੱਠ ਇੰਚ, ਠੀਕ ਹੈ ਜੀ। ਸਾਢੇ ਅੱਠ ਇੰਚ ਹੋ ਗਿਆ। ਆਪਾਂ ਅੱਧਾ ਇੰਚ ਵਧਾ ਕੇ ਰੱਖਾਂਗੇ, ਨਾ ਹੀ ਆਪਾਂ ਹਿੱਪ 'ਚ ਵਧਾਉਣਾ, ਨਾ ਹੀ ਚੈਸਟ 'ਚ, ਆਪਾਂ ਸਿਰਫ ਕਮਰ 'ਚ ਵਧਾਉਣਾ ਹੁੰਦਾ, ਕਿਉਂਕਿ ਇੱਥੇ ਆਪਾਂ ਪਲੇਟਸ ਪਾਉਣੇ ਹੁੰਦੇ ਆ, ਪਲੇਟਸ 'ਚ ਕੱਪੜਾ ਆ ਜਾਂਦਾ। ਜੇ ਆਪਾਂ ਨਹੀਂ ਵਧਾ ਕੇ ਰੱਖਾਂਗੇ ਤਾਂ ਆਪਣੀ ਕੁੜੀ ਮਤਲਬ ਕਿ ਕਮੀਜ਼ ਦੀ ਫਿਟਿੰਗ ਟਾਈਟ ਹੋ ਜੂਗੀ। ਆਪਾਂ ਸਾਢੇ ਅੱਠ ਅੱਧ ਸੀ, ਆਪਾਂ ਨੌ ਇੰਚ ਤੇ ਮਾਰਕ ਕਰਾਂਗੇ। ਤੇ ਇਹਨਾਂ ਦੀ ਹਿੱਪ ਹੈਗੀ ਆ ਜੀ ਸਾਢੇ ਵੀਹ ਇੰਚ, ਠੀਕ ਆ ਜੀ। ਸਾਢੇ ਵੀਹ ਦਾ ਅੱਧ ਹੋ ਗਿਆ, ਸਵਾ ਕੁ ਦਸ ਇੰਚ ਹੋ ਗਿਆ ਜੀ। ਹਲੋ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਸਕੇਲ ਦੀ ਹੈਲਪ ਦੇ ਨਾਲ ਐਦਾਂ ਫਿਟਿੰਗ ਵਾਲੀ ਸਾਈਡ ਸਿਲਾਈ ਬਣਾ ਲੈਣੀ ਹੈ।
ਜਦੋਂ ਆਪਾਂ ਸਿਲਾਈ ਲਗਾਉਣੀ ਆ, ਇੱਥੋਂ ਆਪਾਂ ਸਿਲਾਈ ਐਦਾਂ ਨਹੀਂ ਲੈ ਕੇ ਆਉਣੀ, ਇੱਥੋਂ ਸਿਲਾਈ ਆਪਾਂ ਐਦਾਂ ਲੈ ਕੇ ਆਉਣੀ ਹੈ। ਇਹਦੇ ਨਾਲ ਆਪਣੀ ਫਿਟਿੰਗ ਤੇ ਕੋਈ ਅਸਰ ਨਹੀਂ ਹੋਊਗਾ। ਹੁਣ ਦੇਖੋ ਜੀ, ਆਪਣਾ ਨੈਕਸਟ ਸਟੈਪ ਹੈਗਾ ਆਪਾਂ ਪਲੇਟਸ ਪਾਉਣੀਆਂ ਨੇ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਮੈਨੂੰ ਪਲੇਟਸ ਦੀ ਮਾਰਕਿੰਗ ਤੇ ਪਲੇਟਸ ਦੀ ਸਿਲਾਈ ਦੱਸੋ ਵੀ ਕਿੱਦਾਂ ਆਪਾਂ ਸਿਲਾਈ ਲਗਾਉਣੀ ਆ। ਦੇਖੋ ਭੈਣੇ, ਅੱਜ ਮੈਂ ਤੁਹਾਨੂੰ ਪਲੇਟਸ ਦੀ ਮਾਰਕਿੰਗ ਕਰਕੇ ਦਿਖਾਊਂ, ਨਿਸ਼ਾਨੀਆਂ ਸਾਰੀਆਂ ਲਾ ਕੇ ਦਿਖਾਊਂ ਵੀ ਆਪਾਂ ਕਿੱਦਾਂ ਪਾਉਣੀਆਂ ਨੇ। ਕੱਲ ਵਾਲੀ ਵੀਡੀਓ ਵਿੱਚ ਆਪਾਂ ਮੈਂ ਤੁਹਾਨੂੰ ਪਲੇਟਸ ਪਾ ਕੇ ਵੀ ਦਿਖਾਊਂਗੀ, ਸਿਲਾਈ ਵੀ ਕਰਕੇ ਦਿਖਾਊਂ ਵੀ ਕਿੱਦਾਂ ਪਾਉਣੀਆਂ ਨੇ। ਆਹ ਦੇਖੋ ਜੀ, ਜਿਹੜੀਆਂ ਪਲੇਟਸ ਨੇ ਇਹ ਆਪਾਂ ਪਾਉਣੀਆਂ ਨੇ ਬਾਰਾਂ ਇੰਚ ਤੇ। ਜਦੋਂ ਆਪਣੀ ਕੁੜਤੀ ਤਿਆਰ ਹੋ ਗਈ, ਇਹ ਸਾਢੇ ਗਿਆਰਾਂ ਇੰਚ ਤੇ ਰਹਿ ਜਾਣਗੀਆਂ, ਉੱਪਰ ਅੱਧਾ ਇੰਚ ਸਿਲਾਈ ਚ ਆ ਜਾਊਗਾ। ਤੇ ਨੀਚੇ ਨੂੰ ਇਹਨਾਂ ਦੀ ਲੰਬਾਈ ਰੱਖਣੀ ਆ ਜੀ ਆਪਾਂ ਸੱਤ ਇੰਚ, ਤੇ ਜਿਹੜੀ ਇਹਨਾਂ ਦੀ ਚੌੜਾਈ ਆ ਉਹ ਰੱਖਣੀ ਆ ਸਾਢੇ ਤਿੰਨ ਇੰਚ। ਜਦੋਂ ਆਪਾਂ ਸਾਰਾ ਕੁਝ ਇਦਾਂ ਨਾਪ ਨਾਪ ਕੇ ਰੱਖਾਂਗੇ ਤਾਂ ਕਦੇ ਵੀ ਆਪਣੀਆਂ ਪਲੇਟਸ ਟੇਢੀਆਂ ਨਹੀਂ ਜਾਣਗੀਆਂ ਤੇ ਕਦੇ ਵੀ ਪਲੇਟਸ ਆਪਣੀ ਵੀ ਇੱਕ ਹੋਰ ਜਗ੍ਹਾ ਤੇ ਵੀ ਉਹਨਾਂ 'ਚ ਵਾਧ ਘਾਟ ਨਹੀਂ ਹੋਊ ਸਿਲਾਈ ਬਣਾਉਣ ਤੋਂ ਲਾਉਣ ਤੋਂ ਬਾਅਦ। ਹੁਣ ਆਪਾਂ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ। ਜਦੋਂ ਆਪਾਂ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ, ਆ ਦੇਖੋ ਜੀ, ਆਪਾਂ ਇੰਚੀ ਟੇਪ ਇੱਥੇ ਨਹੀਂ ਰੱਖਣਾ, ਆਪਾਂ ਇੱਥੇ ਰੱਖਾਂਗੇ। ਇੱਥੇ ਰੱਖ ਲੈਣਾ ਤੇ ਇੱਥੇ ਆਪਾਂ ਇਹਨਾਂ 'ਚ ਪਾਉਣਾ ਦੋ ਇੰਚ ਦਾ ਗੈਪ। ਆ ਹੋ ਗਈ ਆਪਣੀ ਇੱਕ ਸਾਈਡ ਵਾਲੀ ਪਲੇਟ। ਹੁਣ ਆਪਾਂ ਪਾਵਾਂਗੇ ਜੀ ਦੂਸਰੀ। ਆ ਜਿਹੜਾ ਆਪਾਂ ਕਾਰਨਰ ਬਣਾਇਆ ਸੀ ਨਾ, ਇਹ ਜਦੋਂ ਆਪਾਂ ਕੁੜਤੀ ਕੱਟਦੇ ਆ, ਇਹ ਹਰ ਇੱਕ ਭੈਣ ਬਣਾਉਂਦੀ ਆ, ਇਹ ਵਾਲੇ ਕਾਰਨਰ ਤੇ ਆਪਾਂ ਰੱਖ ਲੈਣਾ ਆ ਇੰਚੀ ਟੇਪ ਦਾ ਕਾਰਨਰ ਇੱਥੇ। ਇੱਥੇ ਵੀ ਜੀ ਦੋ ਇੰਚ ਦਾ ਗੈਪ। ਆ ਆਪਣੀਆਂ ਪਲੇਟਸ ਪੈ ਗਈਆਂ। ਇਹ ਐਦਾਂ ਪਲੇਟਸ ਦੀ ਮਾਰਕਿੰਗ ਕਰਨ ਦੇ ਨਾਲ ਬਹੁਤ ਸੋਹਣੀ ਫਿਟਿੰਗ ਆਉਂਦੀ ਆ। ਤੇ ਦੂਸਰੀ ਗੱਲ ਵੀ ਇੱਕ ਮੇਰੀ ਭੈਣ ਕਹਿੰਦੀ ਵੀ ਮੇਰੀ ਫਿਟਿੰਗ ਨਹੀਂ ਬਣਦੀ ਜੀ ਸਹੀ ਮਾਰਕਿੰਗ ਕਰਨ ਤੋਂ ਬਾਅਦ। ਜਦੋਂ ਨਾ ਆਪਾਂ ਪਲੇਟਸ ਦੀ ਸਿਲਾਈ ਸਿੱਧੀ ਲਗਾ ਦਿੰਨੇ ਆ, ਵੀ ਸਾਰੀ ਧੁਰ ਤੋਂ ਲੈ ਕੇ ਧੁਰ ਤੱਕ ਸਿੱਧੀ ਲਾ ਦਿੰਨੇ ਆ, ਤਾਂ ਕਦੇ ਵੀ ਫਿਟਿੰਗ ਨਹੀਂ ਬਣਦੀ ਜੀ ਪਲੇਟਸ ਦੀ। ਜੋ ਆਪਣੀ ਕੁੜਤੀ ਦੀ ਫਿਟਿੰਗ ਫੇਰ ਬਣਦੀ ਆ। ਦੇਖੋ ਆਪਣੀ ਪਲੇਟ ਆ ਗਈ, ਇਹ ਹੈਗੀ ਆ ਸੱਤ ਇੰਚ ਦੀ, ਆਪਾਂ ਇਹਦਾ ਹਾਫ ਕਰ ਲਓ ਤਿੰਨ ਇੰਚ। ਇਹ ਅੱਧਾ ਲਾ ਲਓ ਚਾਹੇ ਅੱਧੇ ਤੋਂ ਹਲਕਾ ਜਿਹਾ ਘੱਟ ਆ। ਦੇਖੋ ਨਿਸ਼ਾਨੀ ਲਾਈ ਹੋਈ ਆ, ਠੀਕ ਆ ਜੀ। ਇੰਨੀ ਇਹਨੂੰ ਆਪਾਂ ਐਦਾਂ ਮਿਲਾਉਣਾ ਗਾ।
ਐਸੇ ਤਰ੍ਹਾਂ ਹੀ ਇਹ ਵਾਲੀ ਪਲੇਟ, ਐਸੇ ਤਰ੍ਹਾਂ ਹੀ ਇੱਧਰਲੀ ਪਲੇਟ ਤੇ ਪਿਛਲੇ ਪੱਲੇ ਦੀਆਂ ਪਲੇਟਾਂ ਵੀ। ਇੱਥੋਂ ਜਦੋਂ ਆਪਾਂ ਸਿਲਾਈ ਲਾਵਾਂਗੇ ਤਾਂ ਜਮੀ ਕੱਪੜੇ ਦੇ ਨਾਲ ਨਾਲ ਫਿਰ ਇੱਥੇ ਆ ਕੇ ਆਪਾਂ ਜੀ ਡੂੰਘਾਈ ਦੇਣੀ ਹੈਗੀ। ਇਸ ਤਰ੍ਹਾਂ ਪਲੇਟਸ ਪਾਉਣ ਦੇ ਨਾਲ ਆਪਣੀ ਫਿਟਿੰਗ ਬਿਲਕੁਲ ਪਰਫੈਕਟ ਆਉਂਦੀ ਹੈ। ਜਿਹੜੀ ਆਹ ਵਾਲੀਆਂ ਪਲੇਟਸ ਨੇ, ਇਹਦੇ ਵਿੱਚ ਜੀ ਐਦਾਂ ਜਦੋਂ ਆਪਾਂ ਕੱਪੜਾ ਫੜਾਂਗੇ ਤਾਂ ਦੇਖੋ ਇੱਥੋਂ ਆਪਾਂ ਜ਼ਿਆਦਾ ਤੇ ਇੱਥੇ ਆ ਕੇ ਆਪਾਂ ਨਾਲ, ਠੀਕ ਆ ਜੀ। ਐਸੇ ਤਰ੍ਹਾਂ ਹੀ ਆਹ ਵਾਲੀ ਪਲੇਟ ਜੀ। ਇਸ ਤਰ੍ਹਾਂ ਜਦੋਂ ਆਪਾਂ ਪਲੇਟਸ ਦੇ ਵਿੱਚ ਕੱਪੜਾ ਦਵਾਂਗੇ ਤੇ ਪਲੇਟਸ ਦੇ ਵਿੱਚ ਡੂੰਘਾਈ ਦਵਾਂਗੇ ਤਾਂ ਆਪਣੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਹੋ ਗਈ ਆਪਣੀ ਕਟਿੰਗ। ਫਰੰਟ ਵਾਲੀ ਕਾਟ ਆਪਾਂ ਪੱਲੇ ਅਲੱਗ ਕਰਕੇ ਪਾਵਾਂਗੇ। ਆ ਦੇਖੋ ਜੀ, ਆ ਪਿਛਲਾ ਪੱਲਾ ਆਪਾਂ ਅਲੱਗ ਕੱਢ ਲਿਆ ਤੇ ਆ ਆਪਣਾ ਫਰੰਟ ਵਾਲਾ ਪੱਲਾ ਗਾ, ਇਹਨੂੰ ਆਪਾਂ ਐਦਾਂ ਹੀ ਜੋੜ ਲੈਣਾਗਾ ਜਿੱਦਾਂ ਪਹਿਲਾਂ ਜੋੜਿਆ ਹੋਇਆ ਸੀ। ਇੱਕ ਚ ਪੈ ਗਈ, ਇੱਕ ਚ ਪੈ ਗਈ ਸੀ ਜੀ ਆਪਣੀ ਕਾਟ। ਹੁਣ ਆਪਾਂ ਦੋਵਾਂ ਦੂਸਰੀ ਚ ਵੀ ਪਾਉਣੇ ਆਗੇ। ਆ ਲਓ ਜੀ, ਆ ਪੈ ਗਈ ਆਪਣੀ ਕਾਟ ਮੋਢੇ ਦੀ। ਹੁਣ ਆਪਾਂ ਕੀ ਕਰਨਾ, ਆਹ ਪੱਲਾ ਇਦਾਂ ਚੱਕਣਾ, ਇਹਨੂੰ ਇਦਾਂ ਮਿਲਾ ਲੈਣਾ। ਇਦਾਂ ਮਿਲਾ ਕੇ ਆਹ ਬਿਲਕੁਲ ਆਪਾਂ ਨਾਲ ਮਿਲਾਉਣੇ ਨੇ ਇਦਾਂ, ਠੀਕ ਆ ਜੀ। ਹਲਕੇ ਜਿਹੇ ਹੱਥਾਂ ਨਾਲ ਆਪਾਂ ਪ੍ਰੈਸ ਕਰ ਦੇਣੀ ਆ। ਜਿਹੜੇ ਆਹ ਆਪਣੀ ਮਾਰਕਿੰਗ ਕੀਤੀ ਹੋਈ ਆ, ਆਹ ਦੇਖੋ ਜੀ ਥੋੜੀ ਜੀ ਹਲਕੀ ਇੱਧਰ ਆ ਗਈ, ਇਹਨੂੰ ਆਪਾਂ ਚਾਕ ਦੇ ਨਾਲ ਡਾਰਕ ਕਰੋ, ਠੀਕ ਆ ਜੀ। ਫਿਰ ਆਪਣੀ ਸਾਰੀ ਮਾਰਕਿੰਗ ਸਹੀ ਦਿਖੂਗੀ। ਹੁਣ ਆਪਾਂ ਤੁਹਾਨੂੰ ਬੈਕ ਵਾਲੇ ਪੱਲੇ ਦੀ ਕਟਿੰਗ ਕਰਕੇ ਦਿਖਾਉਣੇ ਆਂਗੇ। ਹਾਂਜੀ, ਇਹ ਕੱਪੜੇ ਨੂੰ ਵੀ ਇਦਾਂ ਆਪਣੀ ਗਲੇ ਦੀ ਨਾ ਚੌੜਾਈ ਹੈਗੀ, ਇਹ ਰੱਖਾਂਗੇ ਜੀ ਆਪਾਂ ਢਾਈ ਇੰਚ। ਆ ਦੇਖੋ, ਤੇ ਜਿਹੜਾ ਪਿਛਲਾ ਗਲਾ ਗਾ ਇਹ ਆਪਾਂ ਰੱਖਾਂਗੇ ਸਾਢੇ ਛੇ ਇੰਚ, ਸਾਢੇ ਛੇ ਨਹੀਂ ਜੀ ਛੇ। ਤੇ ਜਦੋਂ ਇਹ ਮਤਲਬ ਕਿ ਬਣ ਗਿਆ, ਇਹ ਸਾਢੇ ਪੰਜ ਇੰਚ ਤਿਆਰ ਰਹਿ ਜਾਊਗਾ, ਕਿਉਂਕਿ ਇੰਨਾ ਇਹ ਉੱਪਰ ਸਿਲਾਈ ਚ ਆਊ ਅੱਧਾ ਇੰਚ, ਤਾਂ ਸਾਢੇ ਪੰਜ ਇੰਚ ਆਪਣਾ ਗਲਾ ਤਿਆਰ ਰਹਿ ਜਾਊਗਾ।
ਇਸ ਤਰ੍ਹਾਂ ਜੀ ਆਪਾਂ ਦੇਖੋ ਇੱਥੇ ਚਾਕ ਰੱਖ ਕੇ ਇਦਾਂ ਗੋਲ ਘੁਮਾ ਲੈਣਾ। ਆ ਆਪਣੀ ਗਲੇ ਦੀ ਗਲਾਈ ਪੈ ਗਈ। ਠੀਕ ਆ ਜੀ, ਹੁਣ ਪਾਵਾਂਗੇ ਆਪਾਂ ਪਲੇਟਸ। ਪਿਛਲੀਆਂ ਪਲੇਟਸ ਵੀ ਆਪਾਂ ਦੇਖੋ ਪਾਉਣੀਆਂ ਨੇ ਜੀ ਬਾਰਾਂ ਇੰਚ ਤੇ। ਠੀਕ ਆ ਜੀ, ਤੇ ਜਿਹੜੀਆਂ ਪਿਛਲੀਆਂ ਪਲੇਟਸ ਨੇ, ਇਹ ਜਿਹੜੀ ਪਿਛਲੀ ਪਲੇਟ ਆ ਨਾ, ਇਹ ਆਪਾਂ ਇੱਕ ਜਾਂ ਡੇਢ ਇੰਚ ਜ਼ਿਆਦਾ ਰੱਖੀ ਦੀ ਹੁੰਦੀ ਆ। ਪਲੇਟ ਕੋਈ ਵੱਡੀ ਨਹੀਂ ਹੋਊਗੀ। ਜੇ ਇਹ ਪਲੇਟ ਆਪਣੀ ਨੀਚੇ ਤੱਕ ਆਊਗੀ ਫੇਰ ਆਪਣੀ ਜਿਹੜੀ ਪਿੱਛੋਂ ਨਾ, ਕਈ ਮੇਰੀਆਂ ਭੈਣਾਂ ਦੀ ਫਰੰਟ ਤੋਂ ਫਿਟਿੰਗ ਬਹੁਤ ਸੋਹਣੀ ਹੁੰਦੀ ਆ, ਪਰ ਪਿੱਛੋਂ ਕਮਰ ਕੋਲੋਂ ਪਿੱਠ ਕੋਲੋਂ ਨਾ ਆਪਣਾ ਜਿਹੜੇ ਇੱਕ ਬੁਲਬੁਲਾ ਜਿਹਾ ਬਣਦਾ ਰਹਿੰਦਾ ਕਮੀਜ਼ 'ਚ ਪਲੇਟਸ ਦੇ ਨੀਚੇ, ਉਹ ਤਾਂ ਕਰਕੇ ਬਣਦਾ ਜਦੋਂ ਆਪਣੀ ਪਿਛਲੀ ਪਲੇਟ ਸੱਤ ਇੰਚ ਦੀ ਹੁੰਦੀ ਆ। ਜਦੋਂ ਆਪਾਂ ਪਿਛਲੀ ਪਲੇਟ ਇੱਕ ਇੰਚ ਵਧਾ ਕੇ ਪਾਵਾਂਗੇ, ਡੇਢ ਇੰਚ ਵਧਾ ਕੇ ਪਾਵਾਂਗੇ, ਤਾਂ ਜਿਹੜੀ ਆਪਣੀ ਫਿਟਿੰਗ ਆ ਉਹ ਬਹੁਤ ਸੋਹਣੀ ਬਣੂਗੀ ਜੀ। ਹੁਣ ਆਪਾਂ ਜੀ ਫਰੰਟ ਵਾਲੀ ਸੱਤ ਤੇ ਪਾਈ ਸੀ, ਇਹ ਪਾਵਾਂਗੇ ਜੀ ਆਪਾਂ ਡੇਢ ਇੰਚ ਵਧਾ ਕੇ ਸਾਢੇ ਅੱਠ ਇੰਚ ਤੇ। ਚੜਾਈ ਇਹਦੀ ਸੇਮ ਹੀ ਰੱਖਣੀ ਆ, ਸਾਢੇ ਤਿੰਨ, ਇੱਥੋਂ ਵੀ ਜੀ ਸਾਢੇ ਤਿੰਨ। ਇਸ ਤਰ੍ਹਾਂ ਜੀ ਸਕੇਲ ਦੇ ਨਾਲ ਲਾਈਨ ਬਣਾ ਲਓ ਤੇ ਇੰਚੀ ਟੇਪ ਦੇ ਆਹ ਵਾਲੇ ਹਿੱਸੇ ਦੇ ਨਾਲ ਇਹ ਇੱਥੇ ਲਾ ਲਓ ਇੱਕ ਨਿਸ਼ਾਨ, ਕਿਉਂਕਿ ਇਹਦੇ ਵਿੱਚ ਹੋਰ ਕੋਈ ਮਾਰਕਿੰਗ ਨਹੀਂ ਹੁੰਦੀ ਪਿਛਲੇ ਪੱਲੇ 'ਚ। ਤੇ ਆਹ ਦੇਖੋ, ਆਹ ਆਪਾਂ ਲਾ ਲਏ ਨਾ, ਇਹਨੂੰ ਇਦਾਂ ਮਿਲਾ ਦਿਓ। ਆਹ ਲਓ ਜੀ, ਆਪਣੀ ਪਿਛਲੇ ਪੱਲੇ ਦੀ ਵੀ ਹੋ ਗਈ ਤੇ ਫਰੰਟ ਵਾਲੇ ਪੱਲੇ ਦੀ ਵੀ ਹੋ ਗਈ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੇ ਆ। ਹਾਂਜੀ ਜੀ, ਹੁਣ ਆਪਾਂ ਕਰਾਂਗੇ ਬਾਂਹ ਦੀ ਕਟਿੰਗ। ਦੇਖੋ, ਸਭ ਤੋਂ ਪਹਿਲਾਂ ਬਾਂਹ ਦੀ ਜਿਹੜੀ ਲੰਬਾਈ ਹੈਗੀ ਉਹ ਸੋਲਾਂ ਇੰਚ ਤਿਆਰ ਰੱਖਣੀ ਆ। ਆਪਾਂ ਤਿੰਨ ਇੰਚ ਵਧਾ ਕੇ ਲਵਾਂਗੇ, ਉੱਨੀ ਇੰਚ। ਠੀਕ ਆ ਜੀ, ਆ ਐਕਸਟਰਾ ਕੱਪੜੇ ਦੀ ਕਰ ਦੇਣੀ ਹੈਗੀ ਆਪਾਂ ਕਟਿੰਗ। ਤੇ ਹੁਣ ਆਪਾਂ ਬਾਂਹ ਦੀਆਂ ਕਾਟਾਂ ਪਾਉਣ ਖਾਤਰ ਆਪਾਂ ਫਰੰਟ ਵਾਲਾ ਪੱਲਾ ਨਾਪਣਾ ਗਾ। ਇੰਨਾ ਹਿੱਸਾ ਆਊ ਦੇਖੋ ਜੀ ਆਪਣਾ ਸਿਲਾਈ 'ਚ, ਇੰਨਾ ਸਿਲਾਈ 'ਚ ਆਊ। ਇੱਥੇ ਆਪਾਂ ਇੰਚੀ ਟੇਪ ਰੱਖਣਾ ਗਾ। ਫਰੰਟ ਵਾਲਾ ਪੱਲਾ, ਅੱਗੇ ਵਾਲਾ ਪੱਲਾ ਨਾਪਣਾ ਆਪਾਂ, ਪਿੱਛੇ ਵਾਲਾ ਨਹੀਂ। ਐਦਾਂ ਨਾਲ ਨਾਲ ਆਪਾਂ ਇੰਚੀ ਟੇਪ ਦੇਖੋ ਇੱਥੇ ਉਂਗਲ ਰੱਖਣੀ ਆ ਜਿੱਥੇ ਗਲਾਈ ਦਿੱਤੀ ਆ, ਇੱਥੋਂ ਇੰਚੀ ਟੇਪ ਐਦਾਂ ਘੁਮਾ ਲੈਣਾ। ਆ ਲਓ ਜੀ, ਮੋਢਾ ਹੈਗਾ ਜੀ ਆਪਣਾ ਸਾਢੇ ਨੌ ਇੰਚ ਤਿਆਰ। ਦੇਖੋ ਜੀ, ਮੋਢਾ ਹੈਗਾ ਆਪਣਾ ਸਾਢੇ ਨੌ ਇੰਚ ਤਿਆਰ। ਜਿਹੜਾ ਆਪਾਂ ਕੱਪੜਾ ਆਪਾਂ ਲਿਆ ਡਬਲ ਤੈਂ ਚਾਹੇ ਦਸ ਇੰਚ, ਯਾਨੀ ਕਿ ਵੀਹ ਇੰਚ ਆਪਾਂ ਕੱਪੜੇ ਦੀ ਚੌੜਾਈ ਲੈਣੀ ਹੈਗੀ। ਜਿੰਨਾ ਆਪਣਾ ਮੋਢਾ ਗਾ ਉਦੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ। ਦੇਖੋ ਆਪਣਾ ਮੋਢਾ ਹੈਗਾ ਸਾਢੇ ਨੌ ਇੰਚ ਤਿਆਰ, ਆਪਾਂ ਇੱਥੇ ਨੌ ਇੰਚ ਤੇ ਨਿਸ਼ਾਨ ਲਾਉਣਾ ਗਾ। ਠੀਕ ਆ ਜੀ, ਨੌ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਜਿਹੜੀ ਇੱਧਰਲੀ ਕਾਟ ਆ, ਇਹ ਹਰ ਇੱਕ ਸਾਈਜ਼ 'ਚ ਤਿੰਨ ਇੰਚ ਤੇ ਪੈਂਦੀ ਹੈ ਜੀ।
ਚਾਹੇ ਕੋਈ ਹੈਵੀ ਸਾਈਜ਼ ਆ, ਚਾਹੇ ਨਾਰਮਲ, ਚਾਹੇ ਜ਼ਿਆਦਾ ਪਤਲਾ, ਇਹ ਤਿੰਨ ਇੰਚ ਤੇ ਹੀ ਪੈਂਦੀ ਹੈਗੀ। ਤੇ ਉੱਪਰੋਂ ਪਾਉਣੀ ਹੈ ਜਿਹੜੀ ਆਪਾਂ ਗਲਾਈ ਆ ਜੀ, ਇਹ ਪਾਵਾਂਗੇ ਜੀ ਆਪਾਂ ਢਾਈ ਇੰਚ ਤੇ। ਠੀਕ ਹੈ ਜੀ, ਢਾਈ ਇੰਚ ਤੇ ਗਲਾਈ ਪਾਉਣ ਤੋਂ ਬਾਅਦ ਇਹਨੂੰ ਆਪਾਂ ਐਦਾਂ ਲਾਈਨ ਖਿੱਚ ਲੈਣੀ ਹੈਗੀ ਇਸ ਤਰ੍ਹਾਂ। ਸਕੇਲ ਦੇ ਨਾਲ ਖਿੱਚ ਲਓ, ਚਾਹੇ ਜੀ ਤੁਸੀਂ ਇੰਚੀ ਟੇਪ ਨਾਲ ਲਾਈਨ ਬਣਾ ਲਓ, ਐਦਾਂ ਲਾਈਨ ਬਣਾ ਲੈਣੀ ਹੈ। ਠੀਕ ਹੈ ਜੀ, ਲਾਈਨ ਬਣਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਹਾਫ ਇਸ ਤਰ੍ਹਾਂ, ਇੱਥੇ ਕਰ ਲੈਣਾ ਮਾਰਕ। ਤੇ ਉਸ ਤੋਂ ਬਾਅਦ ਜਿੰਨੀ ਆਪਾਂ ਆਪਣੀ ਮੋਢੇ 'ਚ ਕਾਟ ਪਾਈ ਹੈ ਇੱਕ ਇੰਚ ਦੀ, ਆਪਾਂ ਇੱਕ ਇੰਚ ਦੀ ਕਾਟ ਬਾਂਹ 'ਚ ਪਾਉਣੀ ਆ, ਫਿਰ ਆਪਣੀ ਮੋਢੇ 'ਚ ਤੇ ਬਾਹਾਂ ਦੀ ਕਾਟ ਸੇਮ ਹੋਊਗੀ। ਇੱਕ ਅੱਧਾ ਇੰਚ ਇੱਧਰ, ਅੱਧਾ ਇੱਧਰ, ਆ ਹੋ ਗਿਆ ਜੀ ਇੱਕ ਇੰਚ। ਹੁਣ ਆਪਾਂ ਇਹਨੂੰ ਦੇ ਦੇਣੀ ਹੈ ਜੀ ਗਲਾਈ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਵਾਂਗੇ। ਹੁਣ ਆਪਾਂ ਪਾਉਣੀ ਹੈ ਜੀ ਅੱਗੇ ਵਾਲੀ ਕਾਟ। ਦੇਖੋ, ਅੱਗੇ ਵਾਲੀ ਕਾਟ ਖਾਤਰ ਆਪਾਂ ਦੋ ਪੱਲੇ ਪਿੱਛੇ ਛੱਡ ਦੇਣੇ ਆ, ਦੋ ਆ ਚੱਕ ਲੈਣੇ ਆ, ਵੀ ਉਹ ਦੋਵੇਂ ਕਾਟਾਂ ਅੱਗੇ ਵਾਲੇ ਪਾਸੇ ਹੀ ਆਉਣ। ਦੇਖੋ, ਦੋਵੇਂ ਪ੍ਰਿੰਟ ਵਾਲੇ ਪਾਸੇ ਵੀ ਸਿੱਧੇ ਪਾਸੇ ਆਪਸ ਵਿੱਚ ਜੁੜੇ ਹੋਏ ਨੇ। ਜੀ, ਜਿੱਦਾਂ ਦੇਖੋ ਹੁਣ ਆ ਮੈਂ ਕੱਟਿਆ, ਇੱਥੇ ਹਲਕਾ ਜਿਹਾ ਮਤਲਬ ਕਿ ਆਹ ਵਾਲੀ ਸ਼ੇਪ ਬਣ ਗਈ ਨਾ ਇੱਥੋਂ, ਇਹ ਨਹੀਂ ਹੋਣੀ ਚਾਹੀਦੀ। ਜੇ ਇਹ ਸ਼ੇਪ ਹੋਊ, ਇਹਦੀ ਆਪਾਂ ਕਟਿੰਗ ਕਰਨੀ ਹੈ, ਨਹੀਂ ਜਦੋਂ ਆਪਾਂ ਸਿਲਾਈ ਲਾਵਾਂਗੇ ਆਪਾਂ ਨੂੰ ਪ੍ਰੋਬਲਮ ਆਊਗੀ। ਠੀਕ ਹੈ ਜੀ, ਆਹ ਹੋ ਗਈ ਦੇਖੋ ਆਪਣੀ ਬਾਹਾਂ ਦੀ ਕਾਟ, ਆਹ ਹੋ ਗਈ ਦੇਖੋ ਜੀ ਆਪਣੀ ਕੁੜਤੀ ਦੀ ਕਟਿੰਗ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।